ਜੀ।
ਆ ਲਓ ਪੰਜਾਹ ਰੁਪਏ ਦੀ ਇੱਕ ਛੋਲੇ ਭਟੂਰਿਆਂ ਦੀ ਪਲੇਟ ਲਾ ਦਿਓ ਭੈਣੇ।
ਨਾ ਜੀ ਨਾ ਵੀਰ ਜੀ, ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ?
ਕਿਉਂ, ਕੀ ਗੱਲ ਹੋ ਗਈ? ਥੋੜੇ ਆ ਪੰਜਾਹ?
ਇਹ ਹੈਗੀ, ਨਹੀਂ ਜੀ ਨਹੀਂ, ਇਹ ਹੈਗੀ ਵੀਹ ਰੁਪਏ ਦੀ ਪਲੇਟ, ਇਹ ਤੀਹ ਰੁਪਏ ਤੁਹਾਨੂੰ ਵਾਪਸ ਮਿਲਣਗੇ।
ਵੀਹ ਰੁਪਏ ਦੀ?
ਹਾਂਜੀ।
ਭੈਣੇ, ਗਰਮੀ ਜ਼ਿਆਦੀ ਆ ਕਿ ਜਾਂ ਕੋਈ ਪਰੇਸ਼ਾਨੀ ਤੇ ਨਹੀਂ ਆ ਕੋਈ?
ਉਹ ਨਹੀਂ ਨਹੀਂ, ਇਹ ਬਾਬਾ ਜੀ ਦਾ।
ਵੀਹ ਰੁਪਏ ਛੋਲੇ ਭਟੂਰੇ ਪੰਜਾਹ ਪੰਜਾਹ ਸੱਠ ਸੱਠ ਰੁਪਏ ਦੇ ਆਉਂਦੇ, ਤੁਸੀਂ ਵੀਹ ਰੁਪਏ ਕਹਿਣ ਡੇ ਜੇ।
ਆਂਦੇ ਆ ਜੀ, ਆਂਦੇ, ਜਿਹੜੇ ਦੇਣ ਵਾਲੇ ਦਿੰਦੇ ਆ, ਸੌ ਸੌ ਡੇਢ ਡੇਢ ਸੌ ਦੇ ਦਿੰਦੇ ਆ।
ਨਹੀਂ ਤੇ ਇੰਨਾ ਸਸਤਾ ਤੁਸੀਂ ਕਿਉਂ ਦੇਣ ਡੇ ਜੇ?
ਬਸ ਇਦਾਂ ਹੀ ਵਾਹਿਗੁਰੂ ਦੀ ਕਿਰਪਾ ਹੈ ਤੇ ਇਸ ਕਰਕੇ ਆਪਾਂ ਸੇਵਾ ਕਰੀ ਜਾਂਦੇ ਆ, ਬਾਬਾ ਜੀ ਆਪਣੀ ਕਿਰਪਾ ਦੱਸੀ ਜਾਂਦੇ ਆ ਸਾਨੂੰ ਤੇ ਆਪਾਂ ਸੇਵਾ।
ਅੱਛਾ ਜੀ, ਵਾਹ ਬਈ ਵਾਹ।
ਭਟੂਰੇ ਐ ਨਹੀਂ ਕਿ ਤੁਹਾਨੂੰ ਆਇਲ ਦੇ ਵਿੱਚ ਦੁਬਾਰਾ ਗਰਮ ਹੋਣਗੇ, ਇਹ ਆਇਲ ਸਾਰਾ ਇਹਦਾ ਕਵਰ ਹੋਏ ਨਾ ਜਦੋਂ ਆਪਾਂ ਇਹਨੂੰ ਗਰਮ ਕੀਤਾ ਦੁਬਾਰਾ।
ਅੱਛਾ ਜੀ।
ਇੱਕ ਵਾਰੀ ਆਪਾਂ ਕੱਢ ਕੇ ਰੱਖ ਲਏ ਇਹਨੂੰ, ਹਾਫ ਡਨ ਕਰਕੇ ਕਰਕੇ ਰੱਖ ਲਿਆ, ਕਿਉਂਕਿ ਕਸਟਮਰ ਇੱਕਦਮ ਜ਼ਿਆਦਾ ਹੁੰਦਾ ਤੇ ਫਿਰ ਫਟਾਫਟ ਸਾਰੇ ਕੰਮ ਹੁੰਦੇ ਨਹੀਂਗੇ।
ਤੇ ਭੈਣੇ, ਵੀਹ ਰੁਪਏ ਦੇ ਵਿੱਚ ਅੱਜ ਕੱਲ ਪਾਣੀ ਦੀ ਬੋਤਲ ਨਹੀਂ ਆਉਣ ਡਈ ਤੇ ਤੁਸੀਂ ਵੀਹ ਰੁਪਏ ਦੇ ਵਿੱਚ ਛੋਲੇ ਭਟੂਰੇ ਦੇਣ ਡੇ ਜੇ।
ਆਂਦੇ ਆ ਜੀ, ਆਂਦੇ ਆ। ਵੇਖੋ ਜੀ, ਤੁਸੀਂ ਜਦ ਜਦ ਤੱਕ ਸਾਡੀ ਕਾਰਟ ਰਹੇਗੀ, ਅਸੀਂ ਤਦ ਤੱਕ ਹੀ ਜਿੰਨਾ ਸਮਾਨ ਤੁਹਾਨੂੰ ਕਿਹਾ ਵੀਡੀਓ 'ਚ ਪਵਾ ਰਹੇ ਆ, ਓਨੇ ਦਾ ਹੀ ਰਹੇਗਾ, ਵੱਧ ਰੇਟ ਨਹੀਂ ਵਧਾਵਾਂਗੇ ਕਿ ਕੋਈ ਗੱਡੀ 'ਚੋਂ ਨਿਕਲਿਆ ਤੇ ਅਸੀਂ ਪੰਜਾਹ ਰੁਪਏ ਉਹਦੇ ਕੋਲ ਲੈ ਲਈਏ। ਕੋਈ ਲਾਲਚ ਵਾਲੀ ਗੱਲ ਨਹੀਂ ਹੈ, ਸਿਰਫ ਬਾਬਾ ਜੀ ਦਾ ਹੈਗਾ ਤੇ ਬਾਬਾ ਜੀ ਦਾ ਹੀ ਰਹੇਗਾ ਇਹ ਰੈਸਟੋਰੈਂਟ, ਸਾਡਾ ਕੁਝ ਨਹੀਂ ਹੈ।
ਸਹੀ ਹੈ ਜੀ। ਭੈਣੇ, ਇਹਨਾਂ ਦੇ ਨਾਲ ਕੀ ਸਰਵ ਕਰਦੇ ਜੇ?
ਇਹਨਾਂ ਦੇ ਨਾਲ ਛੋਲੇ ਆਣਗੇ, ਚਟਨੀ ਆਏਗੀ।
ਤੇ ਭੈਣੇ, ਚਣੇ ਕਿਹੜੇ ਹੁੰਦੇ ਆਪਣੇ ਕੋਲ ਜੀ?
ਇਹ ਵੇਖੋ ਚਨੇ ਹੈਗੇ ਸਾਡੇ ਕੋਲ ਇੱਕ ਸੌ ਸੱਠ ਰੁਪਏ ਵਾਲੇ ਡਬਲ ਡਾਲਰ ਚਨੇ ਆ, ਜਿਨ੍ਹਾਂ ਨੇ ਪਹਿਚਾਨਣੀ ਹੈ ਨਾ ਉਹਨਾਂ।
ਵਾਹ ਬਈ ਵਾਹ। ਭੈਣੇ, ਖੁਸ਼ਬੂ ਬੜੀ ਜ਼ਬਰਦਸਤ ਆਈ ਹੈ, ਢੱਕਣ ਚੁੱਕਿਆ ਤੁਸੀਂ ਤੇ।
ਠੀਕ ਜੀ, ਠੀਕ ਜੀ।
ਭੈਣੇ, ਤਿਆਰ ਕਿੱਦਾਂ ਕਰਦੇ ਜੀ ਤੁਸੀਂ ਇਹ?
ਇਹ ਵੇਖੋ ਮਸਾਲਿਆਂ ਦੇ ਸਿਰ ਤੇ ਤਿਆਰ ਹੁੰਦੇ ਆ।
ਅੱਛਾ,
ਇਹ ਜਿਨ੍ਹਾਂ ਨੂੰ ਰੰਗ ਬਾਬਾ ਜੀ ਦਾ ਚੜ ਜੇ ਨਾ, ਉਹਨਾਂ ਦੇ ਵਿੱਚ ਆਪੇ ਕਾਰੋਬਾਰ 'ਚ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਹੈ। ਇਹ ਵੇਖੋ ਸਾਡੀ ਚਟਨੀ ਆਏਗੀ ਹਲਕੀ ਹਲਕੀ ਜੀ।
ਵਾਹ ਬਈ ਵਾਹ, ਸਹੀ ਹੈ ਜੀ, ਸਹੀ ਹੈ।
ਇਹ ਪਲੇਟਾਂ ਵੀ ਜਿਨ੍ਹਾਂ ਨੇ ਪਹਿਚਾਨਣੀ ਹੈ, ਪਹਿਚਾਨ ਲੈਣੀ ਹੈ ਕਿੱਥੋਂ ਦੀ ਆਈਟਮ ਹੈਗੀ ਹੈ, ਦੱਸਣ ਦੀ ਲੋੜ ਨਹੀਂ ਪੈਣੀ।
ਅੱਛਾ, ਨਹੀਂ, ਇਹ ਪਲੇਟਾਂ ਦੀ ਕੀ ਖਾਸ ਜੇ?
ਇਹ ਪਲੇਟਾਂ ਦੇ ਵਿੱਚ ਖਾਸ ਹੈਗੀ ਹੈ, ਜਿਹਨਾਂ ਦੇ ਫੇਮਸ ਹੈਗੇ ਭਟੂਰੇ ਛੋਲੇ ਵੀਹ ਰੁਪਏ ਦੇ, ਉਹਨਾਂ ਦੀ ਹੀ ਆਪਾਂ ਰੀਸ ਕੀਤੀ ਹੈ।
ਅੱਛਾ,
ਸੜਨਾ ਨਹੀਂ ਚਾਹੀਦਾ, ਰੀਸ ਕਰ ਲਓ, ਕੋਈ ਗੱਲ ਨਹੀਂ ਹੈ। ਉਹਨਾਂ ਆਪਣੇ ਆਪ ਕਸਟਮਰ ਨੇ ਪਲੇਟਾਂ ਪਹਿਚਾਨ ਲੈਣੀ ਹੈ ਕਿੰਨਾ ਦੀ ਹੈਗੀ ਹੈ, ਕਿਉਂਕਿ ਉਹ ਬੜੇ ਫੇਮਸ ਹੈਗੇ ਆ।
ਸਹੀ ਹੈ ਜੀ।
ਇਹ ਵੇਖੋ ਤੜਕੇ ਤੋਂ ਬਿਨਾਂ ਹੈਗੇ ਆ, ਪਾਲਕ ਵਿੱਚ ਐਡ ਕੀਤੀ ਹੋਈ ਹੈ। ਪਾਲਕ ਭਾਵੇਂ ਸੌ ਰੁਪਏ ਵੀ ਕਿਲੋ ਹੋ ਜੇ, ਪਾਲਕ ਵਾਲੇ ਤੁਹਾਨੂੰ ਇਸ ਤਰ੍ਹਾਂ ਦੀ ਰੰਗਤ ਆਏਗੀ ਛੋਲਿਆਂ ਦੇ ਵਿੱਚ, ਤੁਹਾਨੂੰ ਇਸ ਤਰ੍ਹਾਂ ਦੇ ਹੀ ਛੋਲੇ ਮਿਲਣਗੇ, ਕੋਈ ਕੰਪਲੇਂਟ ਨਹੀਂ ਆਏਗੀ।
ਅੱਛਾ, ਪਾਲਕ ਵਾਲੇ ਜੇ।
ਜਿਹੜੇ ਮਾੜੇ ਕਮੈਂਟ ਕਰਦੇ ਆ ਨਾ, ਉਹਨਾਂ ਨੇ ਮਾੜੇ ਹੀ ਕਰਨੇ, ਉਹਨੇ ਕੁਝ ਹੋਰ ਨਹੀਂ ਕਰਨਾ, ਗੱਲਾਂ ਹੀ ਕਰਨੀਆਂ ਬਸ, ਕੰਮ ਨਹੀਂ ਕਰਨੇ, ਸਪੋਰਟ ਨਹੀਂ ਕਰਨੀ, ਕੁਝ ਨਹੀਂ ਕਰਨਾ, ਗੱਲਾਂ ਹੀ ਕਰਨੀਆਂ ਬਸ। ਇਹ ਤੁਸੀਂ ਛੋਲਿਆਂ ਦੀ ਰੰਗਤ ਚੈੱਕ ਕਰੋ ਤੇ ਇਹ ਭਟੂਰੇ ਚੈੱਕ ਕਰੋ। ਦਸ ਰੁਪਏ ਦੇ ਵਿੱਚ ਇੱਕ ਭਟੂਰਾ ਮਿਲ ਰਿਹਾ, ਤਾਂ ਵੀ ਤੁਸੀਂ ਗੱਲਾਂ ਕਰਨੀਆਂ, ਕਮੈਂਟ ਕਰਨੇ, ਕੁਆਲਿਟੀ ਖਰਾਬ ਹੋਏਗੀ। ਕੁਆਲਿਟੀ ਬਿਲਕੁਲ ਨਹੀਂ ਖਰਾਬ ਹੈ, ਗੁਰੂ ਰਾਮਦਾਸ ਜੀ ਦਾ ਤੇ ਉਹਨਾਂ ਦਾ ਹੀ ਰਹੇਗਾ। ਸਾਡੀ ਕੋਈ ਔਕਾਤ ਨਹੀਂ ਰੈਸਟੋਰੈਂਟ ਦੀ, ਉਹਨਾਂ ਨੇ ਹੀ ਸਾਰਾ ਕੁਝ ਸਾਨੂੰ ਦਿੱਤਾ ਹੈ ਤੇ ਬਾਬਾ ਜੀ ਦਾ ਹੀ ਇੱਥੇ ਪਿਆਰ ਮਿਲਦਾ ਰਹੇਗਾ। ਤਾਂ ਜਿਨ੍ਹਾਂ ਨੇ ਖਾਣੇ ਹੈ ਸਸਤੇ ਦੇ ਵਿੱਚ, ਏਸੀ ਦੇ ਥੱਲੇ ਬਹਿ ਕੇ, ਬੜੀ ਵਧੀਆ ਸੀਟਿੰਗ ਹੈ, ਤੁਸੀਂ ਆ ਕੇ ਵਿਜ਼ਿਟ ਕਰੋ, ਖਾਓ।
ਇਹਦੇ ਤੇ ਗਰਮੀ ਬੜੀ, ਏਸੀ ਕਿੱਥੇ ਲਾਇਆ ਜੀ ਤੁਸੀਂ?
ਏਸੀ ਅਸੀਂ ਕਸਟਮਰ ਦੇ ਸੰਗਤ ਵਾਸਤੇ ਲਾਇਆ ਨਾ।
ਅੱਛਾ ਜੀ, ਵਾਹ ਬਈ ਵਾਹ, ਪੂਰੀ ਚੜ੍ਹਦੀ ਕਲਾ ਕੀਤੀ ਜੇ ਹੈਂ।
ਹਾਂਜੀ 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 ਏਸੀ ਅਸੀਂ ਲਾਇਆ ਕਸਟਮਰ ਦੇ ਵਾਸਤੇ, ਆਪਣੇ ਵਾਸਤੇ ਅਸੀਂ ਕੋਈ ਗੱਲ ਨਹੀਂ ਹੈ, ਸੇਵਾ ਕਰਨੀ ਹੈ, ਬਾਬਾ ਜੀ ਦੀ ਲੱਗੀ ਹੈ ਸੇਵਾ, ਅਸੀਂ ਸੇਵਾ ਕਰ ਰਹੇ ਹਾਂ।
ਠੀਕ ਹੈ ਜੀ,
ਐ ਵੇਖੋ ਜੀ, ਦਿਹਾੜੀਦਾਰ ਬੰਦਾ, ਐਨੇ ਹੁਣ ਪੰਜਾਹ ਰੁਪਏ ਦੇ ਖਰਚ ਨਹੀਂ ਸਕਦਾ, ਐਨੇ ਵੀਹ ਰੁਪਏ ਦੇ ਵਿੱਚ ਏਸੀ ਦੇ ਥੱਲੇ ਬੈਠ ਕੇ ਖਾ ਕੇ ਜਾਣਾ। ਅੱਛਾ, ਇਹ ਰੋਜ਼ ਹੀ ਖਾਣਾ ਆਉਂਦਾ, ਸਾਡਾ ਰੈਗੂਲਰ ਕਸਟਮਰ ਜਿਹੜਾ ਬਣ ਗਿਆ, ਇਹਨੇ ਰੋਜ਼ ਹੀ ਖਾਣ ਵਾਸਤੇ ਇੱਥੇ ਆਉਣਾ ਤੇ ਵਿਚਾਰੇ ਬੱਚੇ ਵੀ ਜਿਨ੍ਹਾਂ ਕੋਲ ਨਹੀਂ ਖਾਣ ਦੀ ਗੁੰਜਾਇਸ਼ ਹੈਗੀ, ਉਹ ਵੀ ਖਾ ਸਕਦੇ ਆ।
ਹੈ ਠੀਕ ਹੈ ਜੀ।
ਜਿਹੜਾ ਸਾਡਾ ਸ਼ੇਕ ਹੈਗਾ ਨਾ, ਲੋਕੀ ਦਿੰਦੇ ਇੰਨਾ ਇੰਨਾ ਗਲਾਸ, ਅਸੀਂ ਦਿੰਦੇ ਉੱਪਰੋਂ ਤੱਕ ਭਰ ਕੇ, ਦੁਬਾਰਾ ਫੇਰ ਲੋਡਡ ਕਰਦੇ ਆ।
ਠੀਕ ਹੈ ਜੀ।
ਇਹ ਹੁਣ ਚਲੇ ਕਸਟਮਰ ਦੇ ਕੋਲ।
ਤੇ ਭੈਣੇ, ਇਹਦਾ ਰੇਟ ਕੀ ਰੱਖਿਆ ਜੇ?
ਸਿਰਫ ਪੰਜਾਹ ਰੁਪਏ, ਸਿਰਫ ਪੰਜਾਹ ਰੁਪਏ ਸ਼ੇਕ,
ਇਹ ਵੀ ਪੰਜਾਹ ਰੁਪਏ ਦਾ? ਭੈਣੇ, ਆਪਣੇ ਕੋਲ ਸਾਰੀ ਆਈਟਮ ਪੰਜਾਹ ਪੰਜਾਹਾਂ ਚ ਆ, ਤੇ ਇੰਨਾ ਸਸਤਾ ਦਿੰਦੇ ਪਏ ਜੇ ਤੁਸੀਂ।
ਸਿਰਫ ਪੰਜਾਹ ਪੰਜਾਹ ਰੁਪਏ ਸੇਲ ਲਾਤੀ ਹੈ। ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ ਜੀ, ਉਹਨਾਂ ਦੀ ਕਿਰਪਾ ਸਾਡੇ ਤੇ ਹੋਈ ਹੈ ਤੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਤੇ ਉਹਨਾਂ ਦੀ ਕਿਰਪਾ ਹੀ ਰਹੇਗੀ। ਲੋਕੇਸ਼ਨ ਸਾਡੀ ਹੈਗੀ ਹੈ ਕੀਮਾ ਵਾਲਾ ਗੇਟ, ਕੀਮਾ ਵਾਲੇ ਚੌਂਕ, ਇੱਧਰੋਂ ਆਓਗੇ ਖਜ਼ਾਨੇ ਗੇਟ ਚੌਂਕ, ਅਮਨਦੀਪ ਸਕੂਲ ਦੇ ਲਾਗੇ ਆਣਾ, ਅੱਗੇ ਤੁਹਾਨੂੰ ਵਾਹਿਗੁਰੂ ਫਾਸਟ ਫੂਡ, ਦੋ ਕਦਮ ਤੇ ਵਾਹਿਗੁਰੂ ਫਾਸਟ ਫੂਡ ਤੁਹਾਨੂੰ ਮਿਲ ਜਾਏਗਾ ਆਪੇ।
ਤੇ ਜੇ ਕਿਸੇ ਨੂੰ ਲੋਕੇਸ਼ਨ ਦਾ ਨਾ ਪਤਾ ਲੱਗੇ, ਆਪਣਾ ਫੋਨ ਨੰਬਰ ਦੇ ਦਿਓ ਜੀ।
ਤੇ ਇਹ ਫੋਨ ਨੰਬਰ ਹੈਗਾ ਸਾਡਾ ਪਚਾਨਵੇਂ ਬਾਨਵੇਂ ਚੁਰਾਨਵੇਂ ਗਿਆਰਾਂ ਬਾਨਵੇਂ।